ਤਰ੍ਹਾਂ ਦੀ ਕੋਈ ਗੱਲਬਾਤ ਨਹੀਂ।
ਹੋਈ ਹੈ ਜੀ ਬਹੁਤ ਸਦਮਾ ਲੱਗਿਆ ਸਾਰੇ ਪਰਿਵਾਰ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ। ਬੜਾ ਨਾਮ ਕਮਾਇਆ ਸੀ, ਕੀ ਕਹੋਗੇ, ਕਿਵੇਂ?
ਬਸ ਜੀ, ਮੈਂ ਤਾਂ ਘਰੋਂ ਬਾਹਰ ਸੀਗਾ, ਆਪਦੇ ਨੇਟਿਵ ਵਿਲੇਜ ਗਿਆ ਹੋਇਆ ਸੀ, ਪਿੰਡ ਗਿਆ ਸੀ ਤੇ ਮੈਨੂੰ ਤਾਂ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਹਸਪੀਟਲ ਲੈ ਗਏ। ਜਦੋਂ ਹਸਪੀਟਲ ਗਏ ਆ ਤਾਂ ਇਹਦੇ ਕਾਫੀ ਜ਼ਿਆਦਾ ਜਿੱਦਾਂ ਨੱਕ ਦੇ ਵਿੱਚੋਂ ਖੂਨ ਆਉਂਦਾ ਵਾ, ਉਹ ਚੀਜ਼ ਸੀਗੀ। ਇਹਨੂੰ ਹੁਣ ਤੁਸੀਂ ਬ੍ਰੇਨ ਹੈਮਰੇਜ ਕਹਿ ਲਓ, ਬ੍ਰੇਨ ਡੈਮੇਜ ਕਹਿ ਲਓ, ਬਸ ਉਹਦਾ ਹੁਕਮ ਆ ਜੀ, ਰਜ਼ਾ ਉਹਦੀ, ਜਿਹਨੇ ਬਹਾਨਾ ਜਿਵੇਂ ਬਣ ਜਾਣਾ ਜੀ। ਬਸ ਰੱਬ ਨੇ ਜ਼ਾਤ ਰੱਬ ਦੀ ਸੀ, ਉਹ ਲੈ ਗਿਆ।
ਕੁਝ ਦੱਸਿਆ ਕੀ ਡਾਕਟਰ ਨੇ?
ਸਾਰੇ ਆ ਜੀ ਬਸ। ਨਹੀਂ, ਉਹ ਤਾਂ ਬਸ ਐਂ ਹੀ ਕਹਿੰਦੇ ਵੀ ਜਿਵੇਂ ਬਲੱਡ ਪ੍ਰੈਸ਼ਰ ਜ਼ਿਆਦਾ ਹਾਈ ਹੋ ਗਿਆ ਜਾਂ ਕੋਈ ਉਹਨਾਂ ਦੀ ਪ੍ਰੋਬਲਮ। ਪੜ੍ਹਦੀ ਪਈ ਸੀ, ਪੜ੍ਹਦੀ ਪੜ੍ਹਦੀ ਨੂੰ ਪ੍ਰੋਬਲਮ ਆਈ ਹੈ।
ਬੜੀ ਛੋਟੀ ਉਮਰ ਦੇ ਵਿੱਚ ਬੜਾ ਨਾਮ ਰੋਸ਼ਨ ਕੀਤਾ ਸੀ ਜੀ।
ਸਾਡੇ ਲਈ ਜੀ ਯਾਦਾਂ ਰੱਖ ਗਈ ਬਹੁਤ ਜ਼ਿਆਦਾ। ਹੋ ਸਕਦਾ ਉਹ ਇਸ ਤੋਂ ਲੰਬੀ ਉਮਰ ਜਿਉਂਦੀ ਤਾਂ ਇੰਨੀਆਂ ਪ੍ਰਾਪਤੀਆਂ ਨਾ ਹੁੰਦੀਆਂ। ਮੈਨੂੰ ਲੱਗਦਾ ਜਿਹੜੇ ਬੱਚੇ ਵੱਡੀਆਂ ਪ੍ਰਾਪਤੀਆਂ ਕਰਦੇ ਆ, ਉਹ ਛੋਟੀ ਉਮਰ ਦੇ ਹੁੰਦੇ ਆ, ਉਹ ਸਟਾਰ ਹੁੰਦੇ ਆ। ਬੇਟੀ ਅੱਜ ਪੱਕੀ ਸਟਾਰ ਬਣ ਗਈ, ਬਸ ਤਾਰਿਆਂ 'ਚ ਦਿਸਿਆ ਕਰੂਗੀ ਸਾਡੀ ਧੀ ਰਾਣੀ।
ਹੋਈ ਹੈ ਜੀ ਬਹੁਤ ਸਦਮਾ ਲੱਗਿਆ ਸਾਰੇ ਪਰਿਵਾਰ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ। ਬੜਾ ਨਾਮ ਕਮਾਇਆ ਸੀ, ਕੀ ਕਹੋਗੇ, ਕਿਵੇਂ?
ਬਸ ਜੀ, ਮੈਂ ਤਾਂ ਘਰੋਂ ਬਾਹਰ ਸੀਗਾ, ਆਪਦੇ ਨੇਟਿਵ ਵਿਲੇਜ ਗਿਆ ਹੋਇਆ ਸੀ, ਪਿੰਡ ਗਿਆ ਸੀ ਤੇ ਮੈਨੂੰ ਤਾਂ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਹਸਪੀਟਲ ਲੈ ਗਏ। ਜਦੋਂ ਹਸਪੀਟਲ ਗਏ ਆ ਤਾਂ ਇਹਦੇ ਕਾਫੀ ਜ਼ਿਆਦਾ ਜਿੱਦਾਂ ਨੱਕ ਦੇ ਵਿੱਚੋਂ ਖੂਨ ਆਉਂਦਾ ਵਾ, ਉਹ ਚੀਜ਼ ਸੀਗੀ। ਇਹਨੂੰ ਹੁਣ ਤੁਸੀਂ ਬ੍ਰੇਨ ਹੈਮਰੇਜ ਕਹਿ ਲਓ, ਬ੍ਰੇਨ ਡੈਮੇਜ ਕਹਿ ਲਓ, ਬਸ ਉਹਦਾ ਹੁਕਮ ਆ ਜੀ, ਰਜ਼ਾ ਉਹਦੀ, ਜਿਹਨੇ ਬਹਾਨਾ ਜਿਵੇਂ ਬਣ ਜਾਣਾ ਜੀ। ਬਸ ਰੱਬ ਨੇ ਜ਼ਾਤ ਰੱਬ ਦੀ ਸੀ, ਉਹ ਲੈ ਗਿਆ।
ਕੁਝ ਦੱਸਿਆ ਕੀ ਡਾਕਟਰ ਨੇ?
ਸਾਰੇ ਆ ਜੀ ਬਸ। ਨਹੀਂ, ਉਹ ਤਾਂ ਬਸ ਐਂ ਹੀ ਕਹਿੰਦੇ ਵੀ ਜਿਵੇਂ ਬਲੱਡ ਪ੍ਰੈਸ਼ਰ ਜ਼ਿਆਦਾ ਹਾਈ ਹੋ ਗਿਆ ਜਾਂ ਕੋਈ ਉਹਨਾਂ ਦੀ ਪ੍ਰੋਬਲਮ। ਪੜ੍ਹਦੀ ਪਈ ਸੀ, ਪੜ੍ਹਦੀ ਪੜ੍ਹਦੀ ਨੂੰ ਪ੍ਰੋਬਲਮ ਆਈ ਹੈ।
ਬੜੀ ਛੋਟੀ ਉਮਰ ਦੇ ਵਿੱਚ ਬੜਾ ਨਾਮ ਰੋਸ਼ਨ ਕੀਤਾ ਸੀ ਜੀ।
ਸਾਡੇ ਲਈ ਜੀ ਯਾਦਾਂ ਰੱਖ ਗਈ ਬਹੁਤ ਜ਼ਿਆਦਾ। ਹੋ ਸਕਦਾ ਉਹ ਇਸ ਤੋਂ ਲੰਬੀ ਉਮਰ ਜਿਉਂਦੀ ਤਾਂ ਇੰਨੀਆਂ ਪ੍ਰਾਪਤੀਆਂ ਨਾ ਹੁੰਦੀਆਂ। ਮੈਨੂੰ ਲੱਗਦਾ ਜਿਹੜੇ ਬੱਚੇ ਵੱਡੀਆਂ ਪ੍ਰਾਪਤੀਆਂ ਕਰਦੇ ਆ, ਉਹ ਛੋਟੀ ਉਮਰ ਦੇ ਹੁੰਦੇ ਆ, ਉਹ ਸਟਾਰ ਹੁੰਦੇ ਆ। ਬੇਟੀ ਅੱਜ ਪੱਕੀ ਸਟਾਰ ਬਣ ਗਈ, ਬਸ ਤਾਰਿਆਂ 'ਚ ਦਿਸਿਆ ਕਰੂਗੀ ਸਾਡੀ ਧੀ ਰਾਣੀ।
ਹੋਈ ਹੈ ਜੀ ਬਹੁਤ ਸਦਮਾ ਲੱਗਿਆ ਸਾਰੇ ਪਰਿਵਾਰ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ। ਬੜਾ ਨਾਮ ਕਮਾਇਆ ਸੀ, ਕੀ ਕਹੋਗੇ, ਕਿਵੇਂ?
ਬਸ ਜੀ, ਮੈਂ ਤਾਂ ਘਰੋਂ ਬਾਹਰ ਸੀਗਾ, ਆਪਦੇ ਨੇਟਿਵ ਵਿਲੇਜ ਗਿਆ ਹੋਇਆ ਸੀ, ਪਿੰਡ ਗਿਆ ਸੀ ਤੇ ਮੈਨੂੰ ਤਾਂ ਗੁਆਂਢੀਆਂ ਨੇ ਫੋਨ ਕਰਕੇ ਦੱਸਿਆ। ਉਸ ਤੋਂ ਬਾਅਦ ਨਾਲ ਦੀ ਨਾਲ ਹੀ ਉਹ ਹਸਪੀਟਲ ਲੈ ਗਏ। ਜਦੋਂ ਹਸਪੀਟਲ ਗਏ ਆ ਤਾਂ ਇਹਦੇ ਕਾਫੀ ਜ਼ਿਆਦਾ ਜਿੱਦਾਂ ਨੱਕ ਦੇ ਵਿੱਚੋਂ ਖੂਨ ਆਉਂਦਾ ਵਾ, ਉਹ ਚੀਜ਼ ਸੀਗੀ। ਇਹਨੂੰ ਹੁਣ ਤੁਸੀਂ ਬ੍ਰੇਨ ਹੈਮਰੇਜ ਕਹਿ ਲਓ, ਬ੍ਰੇਨ ਡੈਮੇਜ ਕਹਿ ਲਓ, ਬਸ ਉਹਦਾ ਹੁਕਮ ਆ ਜੀ, ਰਜ਼ਾ ਉਹਦੀ, ਜਿਵੇਂ ਬਹਾਨਾ ਜਿਵੇਂ ਬਣ ਜਾਣਾ ਜੀ ਬਸ। ਰੱਬ ਨੇ ਜ਼ਾਤ ਰੱਬ ਦੀ ਸੀ, ਉਹ ਲੈ ਗਿਆ।
ਕੁਝ ਦੱਸਿਆ ਕੀ ਡਾਕਟਰ ਨੇ ਬਾਰੇ?
ਸਾਰੇ ਆ ਜੀ ਬਸ। ਨਹੀਂ, ਉਹ ਤਾਂ ਬਸ ਐਂ ਹੀ ਕਹਿੰਦੇ ਵੀ ਜਿਵੇਂ ਬਲੱਡ ਪ੍ਰੈਸ਼ਰ ਜ਼ਿਆਦਾ ਹਾਈ ਹੋ ਗਿਆ ਜਾਂ ਕੋਈ ਉਹਨਾਂ ਦੀ ਪ੍ਰੋਬਲਮ, ਪੜ੍ਹਦੀ ਪਈ ਸੀ, ਪੜ੍ਹਦੀ ਪੜ੍ਹਦੀ ਨੂੰ ਪ੍ਰੋਬਲਮ ਆਈ ਹੈ।
ਬੜੀ ਛੋਟੀ ਉਮਰ ਦੇ ਵਿੱਚ ਬੜਾ ਨਾਮ ਰੋਸ਼ਨ ਕੀਤਾ ਸੀ ਜੀ।
ਸਾਡੇ ਲਈ ਜੀ ਯਾਦਾਂ ਰੱਖ ਗਈ ਬਹੁਤ ਜ਼ਿਆਦਾ। ਹੋ ਸਕਦਾ ਉਹ ਇਸ ਤੋਂ ਲੰਬੀ ਉਮਰ ਜਿਉਂਦੀ ਤਾਂ ਇੰਨੀਆਂ ਪ੍ਰਾਪਤੀਆਂ ਨਾ ਹੁੰਦੀਆਂ। ਮੈਨੂੰ ਲੱਗਦਾ ਜਿਹੜੇ ਬੱਚੇ ਵੱਡੀਆਂ ਪ੍ਰਾਪਤੀਆਂ ਕਰਦੇ ਆ, ਉਹ ਛੋਟੀ ਉਮਰ ਦੇ ਹੁੰਦੇ ਆ, ਉਹ ਸਟਾਰ ਹੁੰਦੇ ਆ। ਬੇਟੀ ਅੱਜ ਪੱਕੀ ਸਟਾਰ ਬਣ ਗਈ, ਬਸ ਤਾਰਿਆਂ 'ਚ ਦਿਸਿਆ ਕਰੂਗੀ ਸਾਡੀ ਧੀ ਰਾਣੀ।